ਦੋਸਤੋ, ਇੱਕ ਅਨੁਮਾਨ ਦੇ ਮੁਤਾਬਕ ਅੱਜ ਦੇ ਸਮੇਂ ਦੇ ਵਿੱਚ ਨੱਬੇ ਫੀਸਦੀ ਲੋਕਾਂ ਦੇ ਕੋਲ ਸਮਾਰਟਫੋਨ ਮੌਜੂਦ ਹੈ ਅਤੇ ਇਹਨਾਂ ਨੱਬੇ ਫੀਸਦੀ ਲੋਕਾਂ ਦੇ ਵਿੱਚੋਂ ਲਗਭਗ ਨੱਬੇ ਫੀਸਦੀ ਲੋਕਾਂ ਦੇ ਸਮਾਰਟਫੋਨ ਦੇ ਵਿੱਚ WhatsApp application ਵੀ ਚੱਲ ਰਹੀ ਹੈ। ਅਤੇ ਤੁਹਾਡੇ ਕੋਲ ਵੀ ਸਮਾਰਟਫੋਨ ਹੈ, ਤੁਹਾਡੇ ਮੋਬਾਈਲ ਦੇ ਵਿੱਚ ਵੀ WhatsApp application ਮੌਜੂਦ ਹੈ ਅਤੇ ਤੁਸੀਂ ਵੀ ਇਸ WhatsApp application ਦੇ ਵਿੱਚ ਚੈਟਿੰਗ ਕਰਨ ਤੋਂ ਇਲਾਵਾ WhatsApp ਦੀ ਵਰਤੋਂ ਕਾਲ ਕਰਨ ਅਤੇ ਵੀਡੀਓ ਕਾਲ ਕਰਨ ਦੇ ਲਈ ਵੀ ਜ਼ਰੂਰ ਕਰਦੇ ਹੋਵੋਗੇ। ਅਤੇ ਇੱਕ ਗੱਲ ਮੈਂ ਯਕੀਨ ਨਾਲ ਕਹਿ ਸਕਦਾ ਕਿ ਇਹਨਾਂ ਸਮਾਰਟਫੋਨ ਯੂਜ਼ਰ ਦੇ ਵਿੱਚੋਂ ਪੰਜਾਹ ਫੀਸਦੀ ਤੋਂ ਵੱਧ ਲੋਕਾਂ ਨੇ ਕਦੇ ਨਾ ਕਦੇ ਇਹ ਜ਼ਰੂਰ ਸੋਚਿਆ ਹੋਵੇਗਾ ਕਿ ਉਹਨਾਂ ਦਾ ਇਸ ਹੀ ਨੰਬਰ ਦੇ ਉੱਪਰ ਚੱਲਣ ਵਾਲਾ WhatsApp ਦੂਸਰੇ ਸਮਾਰਟਫੋਨ ਦੇ ਉੱਪਰ ਵੀ ਚੱਲ ਪਵੇ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਕੋਲ ਹੁਣ ਇੱਕ ਤੋਂ ਵਧੇਰੇ ਸਮਾਰਟਫੋਨ ਹੋ ਚੁੱਕੇ ਹਨ। ਅਤੇ ਜੇਕਰ ਤੁਸੀਂ ਵੀ ਇਹ ਸੋਚਿਆ ਹੈ ਤਾਂ ਫਿਰ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਹੈ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਤੁਹਾਡੇ ਇੱਕ ਹੀ ਨੰਬਰ ਦੇ ਉੱਪਰ ਚੱਲਣ ਵਾਲੇ WhatsApp ਨੂੰ ਦੂਸਰੇ ਸਮਾਰਟਫੋਨ ਦੇ ਉੱਪਰ ਬਹੁਤ ਸੌਖੇ ਤਰੀਕੇ ਦੇ ਨਾਲ, ਨਵੇਂ ਤਰੀਕੇ ਦੇ ਨਾਲ ਚਲਾਉਣ ਦਾ ਤਰੀਕਾ ਦੱਸਣ ਜਾ ਰਿਹਾ ਹਾਂ ਅਤੇ ਇਹ WhatsApp ਨੇ ਤੁਹਾਨੂੰ ਸਹੂਲਤ ਦਿੱਤੀ ਹੋਈ ਹੈ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਜੀ ਹਾਂ ਦੋਸਤੋ, ਤੁਸੀਂ ਆਪਣੇ ਇੱਕ ਹੀ ਨੰਬਰ ਦੇ ਉੱਪਰ ਚੱਲਣ ਵਾਲੇ WhatsApp ਨੂੰ ਦੂਸਰੇ ਸਮਾਰਟਫੋਨ ਦੇ ਉੱਪਰ ਵੀ ਚਲਾ ਸਕਦੇ ਹੋ। ਖਾਸ ਕਰਕੇ ਇਸ ਸਹੂਲਤ ਦਾ ਫਾਇਦਾ ਉਹਨਾਂ ਲੋਕਾਂ ਨੂੰ ਹੋਵੇਗਾ ਜੋ ਇੱਕ ਤੋਂ ਵਧੇਰੇ ਸਮਾਰਟਫੋਨ ਵਰਤਦੇ ਆ। ਤਾਂ ਫਿਰ ਅੱਜ ਦੀ ਇਹ ਵੀਡੀਓ ਬੜੀ ਹੀ ਇੰਟਰਸਟਿੰਗ ਹੋਵੇਗੀ। ਅਤੇ ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਲਓ ਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਅਤੇ ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰੀ ਆਪਣੇ ਸਮਾਰਟਫੋਨ ਦੇ ਵਿੱਚ WhatsApp application ਨੂੰ ਅਪਡੇਟ ਵੀ ਜ਼ਰੂਰ ਕਰ ਲੈਣਾ। ਤਾਂ ਆਓ ਫਿਰ ਇੱਕ ਹੀ ਨੰਬਰ ਤੇ ਚੱਲਣ ਵਾਲੇ WhatsApp ਨੂੰ ਆਪਾਂ ਦੋ ਮੋਬਾਈਲ ਫੋਨਾਂ ਦੇ ਉੱਪਰ, ਦੋ ਸਮਾਰਟਫੋਨਾਂ ਦੇ ਉੱਪਰ ਚਲਾ ਕੇ ਦੇਖਦੇ ਹਾਂ। ਸਭ ਤੋਂ ਪਹਿਲਾਂ ਤੁਸੀਂ Play Store ਤੋਂ ਆਪਣੇ ਦੂਜੇ ਸਮਾਰਟਫੋਨ ਦੇ ਵਿੱਚ WhatsApp application ਨੂੰ ਇੰਸਟਾਲ ਕਰ ਲੈਣਾ ਹੈ ਅਤੇ ਉਸ ਤੋਂ ਬਾਅਦ ਜਦੋਂ ਨੰਬਰ ਭਰਨ ਦੀ ਆਪਸ਼ਨ ਆਵੇਗੀ ਤਾਂ ਤੁਸੀਂ ਇੱਥੇ ਨੰਬਰ ਨਹੀਂ ਭਰਨਾ, ਬਲਕਿ ਸੱਜੇ ਹੱਥ ਉੱਪਰ ਜਿੱਥੇ ਤਿੰਨ ਬਿੰਦੂਆਂ ਨਜ਼ਰ ਆ ਰਹੀਆਂ, ਇੱਥੇ ਕਲਿੱਕ ਕਰਕੇ ਇੱਥੋਂ ਆਉਣ ਵਾਲੀ ਪਹਿਲੀ ਆਪਸ਼ਨ ਜੋ ਕੰਪੇਨੀਅਨ ਵਾਲੀ ਆਪਸ਼ਨ ਹੈ, ਆਪਾਂ ਉਸ ਦੇ ਉੱਪਰ ਕਲਿੱਕ ਕਰ ਲੈਣਾ ਹੈ ਅਤੇ ਉਸ ਤੋਂ ਬਾਅਦ ਇਸ ਤਰ੍ਹਾਂ ਦਾ ਇੰਟਰਫੇਸ ਤੁਹਾਡੇ ਸਾਹਮਣੇ ਆ ਜਾਵੇਗਾ। ਇੱਥੇ ਸਾਨੂੰ ਇੱਕ Q R code ਨਜ਼ਰ ਆ ਰਿਹਾ ਹੈ ਅਤੇ ਹੇਠਾਂ ਕੁਝ ਆਪਸ਼ਨਾਂ ਦੇ ਵਿੱਚ ਪਹਿਲੀ ਆਪਸ਼ਨ ਦੇ ਉੱਪਰ ਲਿਖਿਆ ਹੋਇਆ open WhatsApp app on your primary phone। ਇਹ ਆਪਾਂ ਨੂੰ ਕਹਿ ਰਿਹਾ ਹੈ ਕਿ ਆਪਣੇ ਪ੍ਰਾਇਮਰੀ ਫੋਨ ਦੇ ਉੱਪਰ ਆਪਣੀ WhatsApp application ਨੂੰ ਖੋਲੋ। ਸੋ ਆਪਾਂ ਹੁਣ ਆਪਣੇ ਪਹਿਲੇ ਮੋਬਾਈਲ ਫੋਨ ਦੇ ਉੱਪਰ ਚੱਲਦੇ ਹਾਂ ਅਤੇ ਉੱਥੇ ਜਾ ਕੇ ਆਪਾਂ ਆਪਣੇ WhatsApp ਦੇ ਉੱਪਰ ਆਪਣੀ ਐਪਲੀਕੇਸ਼ਨ ਨੂੰ ਖੋਲਦੇ ਹਾਂ। ਹੁਣ ਪਹਿਲੇ ਸਮਾਰਟਫੋਨ ਦੇ ਵਿੱਚ ਆਪਾਂ WhatsApp ਖੋਲਾਂਗੇ ਅਤੇ ਉਸ ਤੋਂ ਬਾਅਦ ਸੱਜੇ ਹੱਥ ਉੱਪਰ ਤਿੰਨ ਬਿੰਦੂਆਂ ਨਜ਼ਰ ਆ ਰਹੀਆਂ, ਆਪਾਂ ਇਸ ਦੇ ਉੱਪਰ ਕਲਿੱਕ ਕਰਾਂਗੇ। ਇੱਥੇ ਸਾਨੂੰ ਕਾਫੀ ਸਾਰੀ ਆਪਸ਼ਨ ਨਜ਼ਰ ਆਉਣਗੀਆਂ। ਇਹਨਾਂ ਆਪਸ਼ਨਾਂ ਦੇ ਵਿੱਚੋਂ ਆਪਾਂ ਲਿੰਕ ਏ ਡਿਵਾਈਸ ਵਾਲੀ ਆਪਸ਼ਨ ਦੇ ਉੱਪਰ ਹੁਣ ਕਲਿੱਕ ਕਰ ਲੈਣਾ ਹੈ। ਹੁਣ ਲਿੰਕ ਏ ਡਿਵਾਈਸ ਦੇ ਉੱਪਰ ਆਪਾਂ ਕਲਿੱਕ ਕਰਾਂਗੇ ਅਤੇ ਆਪਣੇ ਦੂਸਰੇ ਸਮਾਰਟਫੋਨ ਦੇ ਵਿੱਚ ਦਿਖ ਰਹੇ Q R code ਨੂੰ ਆਪਾਂ ਇਸ ਆਪਣੇ ਪਹਿਲੇ ਸਮਾਰਟਫੋਨ ਦੇ ਨਾਲ ਇੱਥੋਂ ਸਕੈਨ ਕਰਾਂਗੇ ਅਤੇ ਉਸ ਤੋਂ ਬਾਅਦ ਓਕੇ ਕਰ ਦੇਵਾਂਗੇ।
ਅਤੇ ਤੁਸੀਂ ਇੱਥੋਂ ਆਪਣੇ ਦੂਸਰੇ ਸਮਾਰਟਫੋਨ ਦਾ ਨਾਮ ਵੀ ਰੱਖ ਸਕਦੇ ਹੋ। ਹੁਣ ਚੱਲਦੇ ਹਾਂ ਦੂਸਰੇ ਸਮਾਰਟਫੋਨ ਦੇ ਵਿੱਚ। ਦੂਸਰੇ ਸਮਾਰਟਫੋਨ ਦੇ ਵਿੱਚ ਦੇਖੋ ਕਿ ਲੋਡਿੰਗ ਹੋਣ ਲੱਗਿਆ ਹੋਇਆ ਡਾਟਾ ਅਤੇ ਕੁਝ ਹੀ ਸੈਕਿੰਡ ਦੇ ਵਿੱਚ ਇਹ ਸਾਰਾ ਡਾਟਾ ਲੋਡ ਹੋ ਜਾਵੇਗਾ ਅਤੇ ਉਸ ਤੋਂ ਬਾਅਦ ਸਾਡੇ ਦੂਸਰੇ ਸਮਾਰਟਫੋਨ ਦੇ ਵਿੱਚ ਪਹਿਲੇ ਸਮਾਰਟਫੋਨ ਵਾਲਾ WhatsApp ਚੱਲ ਜਾਵੇਗਾ ਅਤੇ ਸਾਨੂੰ ਸਾਰੇ WhatsApp chats, WhatsApp link ਉੱਥੇ ਦਿਖਣ ਲੱਗ ਜਾਣਗੇ। ਤਾਂ ਫਿਰ ਲੋ ਜੀ, ਹੁਣ ਪਹਿਲੇ ਸਮਾਰਟਫੋਨ ਵਾਲਾ WhatsApp ਸਾਡਾ ਦੂਸਰੇ ਸਮਾਰਟਫੋਨ ਦੇ ਵਿੱਚ ਵੀ ਚੱਲ ਪਿਆ ਹੈ। ਤਾਂ ਫਿਰ ਹੈ ਸੀ ਨਾ ਇਹ ਬਹੁਤ ਹੀ ਇੰਟਰਸਟਿੰਗ ਤਰੀਕਾ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।